US ਪਾਸਪੋਰਟ ਪਹਿਲੀ ਵਾਰ TOP-10 ਦੀ ਲਿਸਟ ਦੇ ਵਿੱਚੋਂ ਬਾਹਰ ਹੋਇਆ ਹੈ। ਤਾਂ ਹੁਣ ਬਾਰ੍ਹਵੇਂ ਨੰਬਰ ਤੇ ਅਮਰੀਕਾ ਦਾ ਇਹ ਪਾਸਪੋਰਟ ਔਰ ਹੈਨਲੀ ਪਾਸਪੋਰਟ ਇੰਡੈਕਸ ਦੋ ਹਜ਼ਾਰ ਪੱਚੀ ਦੀ ਦੱਸਦੇ ਕਿ ਰਿਪੋਰਟ ਹੈ ਔਰ ਵੀਹ ਸਾਲਾਂ ਦੇ ਵਿੱਚ ਪਹਿਲੀ ਵਾਰ ਅਜਿਹਾ ਹੋਇਆ ਹੈ ਜਦੋਂ TOP-10 ਦੇ ਵਿੱਚੋਂ US ਪਾਸਪੋਰਟ ਜਿਹੜਾ ਬਾਹਰ ਹੋਇਆ। ਪਹਿਲੇ ਨੰਬਰ ਤੇ ਹੈ, ਦੱਸਦੇ ਕਿ ਸਿੰਗਾਪੁਰ ਦਾ ਪਾਸਪੋਰਟ ਔਰ US ਪਾਸਪੋਰਟ ਦੇ ਨਾਲ ਦੋ ਹਜ਼ਾਰ ਦੋ ਸੌ ਸਤਾਈ ਦੇ ਵਿੱਚੋਂ ਇੱਕ ਸੌ ਅੱਸੀ ਦੇਸ਼ਾਂ ਦੇ ਵਿੱਚ ਬਿਨਾਂ ਵੀਜ਼ਾ ਜਾਇਆ ਜਾ ਸਕਦਾ ਹੈ। ਤਾਂ ਅਸੀਂ ਹੁਣ ਗ੍ਰਾਫਿਕ ਦੇ ਜ਼ਰੀਏ ਇਹ ਤੁਹਾਨੂੰ ਦੱਸਾਂਗੇ ਕਿ ਆਖਰਕਾਰ ਉਹ ਕਿਹੜੇ-ਕਿਹੜੇ ਦੇਸ਼ ਨੇ ਜਿੱਥੇ ਕਿ ਬਿਨਾਂ ਵੀਜ਼ਾ ਜਿਹੜਾ ਹੈ ਉਹ ਜੇਕਰ ਯੂਐਸ ਦਾ ਪਾਸਪੋਰਟ ਕਿਸੇ ਦੇ ਕੋਲ ਹੈ ਤਾਂ ਉੱਥੇ ਐਂਟਰੀ ਹੋ ਸਕਦੀ ਹੈ। ਸ਼ੁਰੂਆਤ ਕਰਦੇ ਹਾਂ, ਪਹਿਲੀ ਕੰਟਰੀ ਹੈ ਸਿੰਗਾਪੁਰ, ਇੱਥੇ ਜਾਇਆ ਜਾ ਸਕਦਾ ਹੈ ਔਰ ਕੁੱਲ ਮਿਲਾ ਕੇ ਦੱਸੇ ਕਿ ਇੱਕ ਸੌ ਤਰਾਨਵੇਂ ਦੇਸ਼ਾਂ ਦੇ ਵਿੱਚ ਫ੍ਰੀ ਜਾਇਆ ਜਾ ਸਕਦਾ ਹੈ ਸਿੰਗਾਪੁਰ ਦੇ ਵਿੱਚ। ਔਰ ਦੂਸਰਾ ਨਾਂ ਹੈ ਇਸੇ ਦੇਸ਼ ਦਾ ਦੱਖਣੀ ਕੋਰੀਆ, ਤਾਂ ਬਿਨਾਂ ਵੀਜ਼ਾ ਦੇਸ਼ਾਂ ਦੇ ਵਿੱਚ ਐਂਟਰੀ ਹੈ, ਇੱਕ ਸੌ ਨੱਬੇ ਦੇਸ਼ਾਂ ਦੇ ਵਿੱਚ ਜਿਹੜੀ ਹੈ ਉਹ ਐਂਟਰੀ ਹੋ ਸਕਦੀ ਹੈ। ਤਾਂ ਤੀਸਰਾ ਅਸੀਂ ਜ਼ਿਕਰ ਕਰਾਂਗੇ ਕੰਟਰੀ ਦਾ ਜਾਪਾਨ। ਜਾਪਾਨ ਦੇ ਵਿੱਚ ਦੱਸ ਦਈਏ ਕਿ ਇੱਕ ਸੌ ਉਨਾਨਵੇਂ ਦੇਸ਼ਾਂ ਦੇ ਵਿੱਚ ਜਿਹੜੀ ਐਂਟਰੀ ਹੈ ਉਹ ਹੋ ਸਕਦੀ ਹੈ। ਤਾਂ ਪਾਸ ਪਾਵਰਫੁਲ ਪਾਸਪੋਰਟ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਚੌਥੇ ਨੰਬਰ ਤੇ ਜਰਮਨੀ, ਇਟਲੀ, ਸਪੇਨ, ਸਵਿਟਜ਼ਰਲੈਂਡ ਔਰ ਲਕਸਮਬਰਗ ਇਹ ਕੰਟਰੀਆਂ ਨੇ ਜਿੱਥੇ ਕਿ ਇੱਕ ਸੌ ਅਠਾਸੀ ਦੇਸ਼ਾਂ ਦੇ ਵਿੱਚ ਦੱਸ ਦਈਏ ਕਿ ਐਂਟਰੀ ਇਹਨਾਂ ਦੀ ਹੋ ਸਕਦੀ ਹੈ। ਇਸ ਤੋਂ ਬਾਅਦ ਦਾ ਜ਼ਿਕਰ ਕੀਤਾ ਜਾਏ ਤਾਂ Australia, Austria, Belgium, Denmark, Finland, France, Ireland ਔਰ ਨੀਦਰਲੈਂਡ ਇਹ ਕੰਟਰੀਜ਼ ਨੇ। ਤਾਂ ਇੱਕ ਸੌ ਸਤਾਸੀ ਦੇਸ਼ਾਂ ਦੇ ਵਿੱਚ ਐਂਟਰੀ ਹੋ ਸਕਦੀ ਹੈ ਬਿਨਾਂ ਵੀਜ਼ਾ ਦੇ। ਉਸ ਤੋਂ ਬਾਅਦ ਗ੍ਰੀਸ, ਹੰਗਰੀ, ਨਿਊਜ਼ੀਲੈਂਡ, ਨਾਰਵੇ, ਪੁਰਤਗਾਲ ਔਰ ਸਵੀਡਨ, ਤਾਂ ਇਹਨਾਂ ਦੀ ਇੱਕ ਸੌ ਛਿਆਸੀ ਦੇਸ਼ਾਂ ਦੇ ਵਿੱਚ ਐਂਟਰੀ ਜਿਹੜੀ ਹੈ ਉਹ ਬਿਨਾਂ ਵੀਜ਼ਾ ਹੋ ਸਕਦੀ ਹੈ। ਉਸ ਤੋਂ ਬਾਅਦ ਜ਼ਿਕਰ ਕਰਦੇ ਹਾਂ ਆਸਟ੍ਰੇਲੀਆ, ਚੈਕੀਆ, ਮਾਲਟਾ ਔਰ ਪੋਲੈਂਡ, ਤਾਂ ਇਹਨਾਂ ਦੇਸ਼ਾਂ ਦਾ ਗੱਲ ਗੱਲ ਕੀਤੀ ਜਾਵੇ ਪਾਸਪੋਰਟ ਦੀ ਤਾਂ ਇੱਕ ਸੌ ਪਚਾਸੀ ਦੇਸ਼ਾਂ ਦੇ ਵਿੱਚ ਦੱਸੀਏ ਕਿ ਬਿਨਾਂ ਵੀਜ਼ਾ ਐਂਟਰੀ ਲਈ ਜਾ ਸਕਦੀ ਹੈ, ਯਾਨੀ ਕਿ ਵੀਜ਼ਾ ਸਟੈਂਪ ਲਗਾਉਣ ਦੀ ਪਾਸਪੋਰਟ ਤੇ ਜ਼ਰੂਰਤ ਨਹੀਂ ਹੈ। ਤਾਂ ਕਰੋਸ਼ੀਆ ਔਰ ਐਸਟੋਨੀਆ, ਸਲੋਵਾਕੀਆ, ਇਸ ਤੋਂ ਇਲਾਵਾ ਸਲੋਵੇਨੀਆ, ਯੂਏਈ ਔਰ ਬ੍ਰਿਟੇਨ, ਤਾਂ ਇਹ ਕੰਟਰੀਆਂ ਦਾ ਜ਼ਿਕਰ ਕੀਤਾ ਜਾਵੇ ਤਾਂ ਇੱਕ ਸੌ ਪਚਾਸੀ ਦੇ ਦੇਸ਼ਾਂ ਦੇ ਵਿੱਚ ਜਿਹੜੀ ਹੈ ਉਹ ਬਿਨਾਂ ਵੀਜ਼ਾ ਐਂਟਰੀ ਹੋ ਸਕਦੀ ਹੈ। ਉਸ ਤੋਂ ਬਾਅਦ ਕੈਨੇਡਾ ਦਾ ਜ਼ਿਕਰ ਕਰਾਂਗੇ, ਇੱਕ ਸੌ ਤਿਰਾਸੀ ਇਸ ਦਾ ਅੰਕੜਾ ਹੈ ਦੇਸ਼ਾਂ ਦਾ ਜਿਨ੍ਹਾਂ ਦੇ ਵਿੱਚ ਬਿਨਾਂ ਵੀਜ਼ਾ ਸਟੈਂਪ ਲਗਾਏ ਜਿਹੜੀ ਹੈ ਉਹ ਐਂਟਰੀ ਹੋ ਸਕਦੀ ਹੈ, ਯਾਨੀ ਕਿ ਪਾਸਪੋਰਟ ਤੁਹਾਡੇ ਕੋਲ ਜੇਕਰ ਹੈ। ਤਾਂ ਲਾਤਵੀਆ ਔਰ ਲਿਚਟਨਸਟਾਈਨ ਦਾ ਜ਼ਿਕਰ ਕੀਤਾ ਜਾਵੇ ਤਾਂ ਇੱਥੇ ਇੱਕ ਸੌ ਬਿਆਸੀ ਇਹ ਅੰਕੜਾ ਹੈ ਦੇਸ਼ਾਂ ਦਾ ਜਿੱਥੇ ਕਿ ਬਿਨਾਂ ਪਾਸਪੋਰਟ ਅਤੇ ਵੀਜ਼ਾ ਲਗਾਏ ਤੁਸੀਂ ਜਾ ਸਕਦੇ ਹੋ। ਔਰ ਰੈਂਕ ਦਾ ਜ਼ਿਕਰ ਕਰਾਂਗੇ, ਆਪਣੇ ਆਪ ਦੇ ਵਿੱਚ ਬਹੁਤ ਇੰਪੋਰਟੈਂਟ ਹੈ ਯੂਐਸ ਪਾਸਪੋਰਟ ਔਰ ਇੰਡੀਅਨ ਪਾਸਪੋਰਟ। ਦੱਸ ਦਈਏ ਕਿ ਬਾਰ੍ਹਵਾਂ ਰੈਂਕ ਹੈ, ਯਾਨੀ ਕਿ ਅਜਿਹਾ ਪਹਿਲੀ ਵਾਰ ਹੋਇਆ ਹੈ ਜਦੋਂ ਵੀਹ ਸਾਲਾਂ ਦੇ ਵਿੱਚ TOP-10 ਦੇ ਵਿੱਚ ਯੂਐਸ ਦਾ ਪਾਸਪੋਰਟ ਨਹੀਂ ਆਇਆ ਹੈ ਔਰ ਰੈਂਕ ਜਿਹੜਾ ਭਾਰਤ ਦਾ ਹੈ, ਉਹ ਸਤੱਤਰਵਾਂ ਰੈਂਕ ਆਇਆ ਹੈ, ਯਾਨੀ ਕਿ ਬਾਰ੍ਹਵੇਂ ਰੈਂਕ ਤੇ ਇਸ ਵੇਲੇ ਯੂਐਸ ਦਾ ਪਾਸਪੋਰਟ ਹੈ, ਜੇਕਰ ਇਸ ਸਾਲ ਦਾ ਹਾਲ ਹੀ ਦੇ ਵਿੱਚ ਜੋ ਰਿਪੋਰਟ ਆਈ ਹੈ ਉਸ ਦੇ ਮੁਤਾਬਿਕ। ਤਾਂ ਉੱਥੇ ਹੀ ਯੂਐਸ ਪਾਸਪੋਰਟ ਔਰ ਇੰਡੀਅਨ ਪਾਸਪੋਰਟ ਦਾ ਬਿਨਾਂ ਵੀਜ਼ਾ ਦੇਸ਼ਾਂ ਵਿੱਚ ਕਿੰਨੀ ਕਿੰਨ ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ ਐਂਟਰੀ ਹੋ ਸਕਦੀ ਹੈ, ਕਹਿ ਲਈਏ ਕਿ ਕਿੰਨੀ ਕੁਆਂਟੀਟੀ ਉਹਨਾਂ ਦੇਸ਼ਾਂ ਦੀ। ਇੱਕ ਸੌ ਅੱਸੀ ਦੇਸ਼ਾਂ ਦੇ ਵਿੱਚ ਜੇਕਰ ਯੂਐਸ ਦਾ ਪਾਸਪੋਰਟ ਕਿਸੇ ਦੇ ਕੋਲ ਹੈ ਤਾਂ ਬਿਨਾਂ ਵੀਜ਼ਾ ਉਹ ਐਂਟਰ ਕਰ ਸਕਦੇ ਨੇ। ਜੇਕਰ ਭਾਰਤ ਦੀ ਗੱਲ ਕੀਤੀ ਜਾਵੇ, ਭਾਰਤ ਦਾ ਜੇਕਰ ਕਿਸੇ ਕੋਲ ਪਾਸਪੋਰਟ ਹੈ ਤਾਂ ਉਨਾਹਠ ਦੇਸ਼ਾਂ ਦੇ ਵਿੱਚ ਉਹਨਾਂ ਦੀ ਬਿਨਾਂ ਵੀਜ਼ਾ ਐਂਟਰੀ ਜਿਹੜੀ ਹੈ ਉਹ ਹੋ ਸਕਦੀ ਹੈ।